ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਹੈ, ਜਿਸ ਨੂੰ ਵੇਖ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਦੇ ਖਿਲਾਫ ਛਾਪੇਮਾਰੀ ਕੀਤੀ ਜਾ ਰਹੀ ਹੈ। ਪਰ ਇਹਨਾਂ ਛਾਪੇਮਾਰੀਆਂ ਦੇ ਵਿਰੋਧ ਦੇ ਵਿੱਚ ਲਾਸ ਏਂਜਲਸ ਦੇ ਬੋਇਲ ਹਾਈਟਸ ਇਲਾਕੇ ਦੇ ਵਿੱਚ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਚੱਲ ਰਹੇ ICE ਛਾਪਿਆਂ ਦੇ ਖਿਲਾਫ ਰੋਸ ਮਾਰਚ ਕੀਤਾ ਗਿਆ। ਰਿਪਬਲਿਕਨ ਨਿਯੰਤਰਿਤ ਕਾਂਗਰਸ ਦੁਆਰਾ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਸਮੂਹਿਕ ਦੇਸ਼ ਨਿਕਾਲੇ ਦੀਆਂ ਯੋਜਨਾਵਾਂ ਨੂੰ ਫੰਡ ਦੇਣ ਵਾਲੇ ਬਜਟ ਬਿੱਲ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਅਮਰੀਕੀ ਇਮੀਗ੍ਰੇਸ਼ਨ ਲਾਗੂ ਕਰਨ ਵਾਲੇ ਦਹਾਕਿਆਂ ਦੇ ਵਿੱਚ ਸਭ ਤੋਂ ਨਾਟਕੀ ਵਿਸਥਾਰ ਦੇ ਲਈ ਤਿਆਰ ਨੇ। ਇਸ ਨਵੇਂ ਕਾਨੂੰਨ ਉੱਤੇ ਟਰੰਪ ਨੇ ਕਿਹਾ ਕਿ ਉਹ ਸ਼ੁੱਕਰਵਾਰ ਤੱਕ ਇਸ ਦਸਤਖਤ ਕਰਨਾ ਚਾਹੁੰਦੇ ਨੇ ਪ੍ਰਸਤਾਵ ਤੇ, ਪਰ ਪ੍ਰਸ਼ਾਸਨ ਦੀ ਸਰਹੱਦ ਅਤੇ ਇਮੀਗ੍ਰੇਸ਼ਨ ਕਾਰਵਾਈ ਦੇ ਲਈ ਵੀ ਉਹਨਾਂ 150 ਬਿਲੀਅਨ ਡਾਲਰ ਤੋਂ ਵੱਧ ਦੀ ਰਕਮ ਜਿਹੜੀ ਅਲੋਟ ਕੀਤੀ ਹੈ।
ਟਰੰਪ ਵੱਲੋਂ ਸਮੂਹਿਕ ਦੇਸ਼ ਨਿਕਾਲੇ ਦੀਆਂ ਯੋਜਨਾਵਾਂ ਨੂੰ ਫੰਡ ਦੇਣ ਵਾਲੇ ਬਜਟ ਬਿੱਲ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਅਮਰੀਕੀ ਇਮੀਗ੍ਰੇਸ਼ਨ 'ਚ ਹਲਚਲ ਤੇਜ਼ ਹੋ ਗਈ ਹੈ। ਇਹ ਬਿੱਲ ਪ੍ਰਸ਼ਾਸਨ ਦੀ ਸਰਹੱਦ ਅਤੇ ਇਮੀਗ੍ਰੇਸ਼ਨ ਕਾਰਵਾਈ ਲਈ $150 ਬਿਲੀਅਨ ਤੋਂ ਵੱਧ ਦੀ ਰਕਮ ਅਲਾਟ ਕਰਦਾ ਹੈ। ਜ਼ਿਆਦਾਤਰ ਪੈਸਾ ਹੋਮਲੈਂਡ ਸਿਕਿਉਰਿਟੀ ਵਿਭਾਗ ਅਤੇ ਇਸ ਦੇ ਲਾਗੂ ਕਰਨ ਵਾਲੇ ਹਥਿਆਰਾਂ, ਜਿਸ ਵਿੱਚ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਅਤੇ ਕਸਟਮਜ਼ ਅਤੇ ਸਰਹੱਦੀ ਸੁਰੱਖਿਆ ਸ਼ਾਮਲ ਹਨ, ਉਹਨਾਂ ਨੂੰ ਜਾਵੇਗਾ। ਏਜੰਸੀਆਂ ਦੇ ਮੌਜੂਦਾ ਬਜਟ ਦੇ ਸਿਖਰ ਤੇ ਆਉਂਦੇ ਹੋਏ ਇਹ ਇੱਕ ਬੇਮਿਸਾਲ ਫੰਡਿੰਗ ਵਾਧਾ ਹੈ, ਜੋ ਨਵੇਂ ਨਜ਼ਰਬੰਦੀ ਕੇਂਦਰ ਬਣਾਉਣ, ਹਜ਼ਾਰਾਂ ਇਮੀਗ੍ਰੇਸ਼ਨ ਏਜੰਟਾਂ ਨੂੰ ਨਿਯੁਕਤ ਕਰਨ ਅਤੇ ਸਰਹੱਦੀ ਕੰਧ ਨਿਰਮਾਣ ਦਾ ਵਿਸਤਾਰ ਕਰਨ ਦੇ ਯਤਨਾਂ ਨੂੰ ਵਧਾਏਗਾ। ਇਹ ਬਿੱਲ ਉਹਨਾਂ ਲੋਕਾਂ ਲਈ ਲਾਗਤਾਂ ਵੀ ਵਧਾਉਂਦਾ ਹੈ ਜੋ ਕਾਨੂੰਨੀ ਤੌਰ ਤੇ ਦੇਸ਼ ਵਿੱਚ ਰਹਿਣ ਦੀ ਕੋਸ਼ਿਸ਼ ਕਰ ਰਹੇ ਨੇ, ਵਰਕ ਪਰਮਿਟ, ਸ਼ਰਨ ਅਰਜ਼ੀਆਂ ਅਤੇ ਮਾਨਵਤਾਵਾਦੀ ਸੁਰੱਖਿਆ ਲਈ ਫੀਸਾਂ ਵਿੱਚ ਵਾਧਾ ਕਰਦਾ ਹੈ। ਇਹ ਬਦਲਾਅ ਇੱਕ ਵਿਧਾਨਿਕ ਪੈਕੇਜ ਦਾ ਹਿੱਸਾ ਹਨ, ਜਿਸ ਵਿੱਚ ਟੈਕਸ ਕਟੌਤੀਆਂ ਦੇ ਨਾਲ-ਨਾਲ ਮੈਡੀਕੇਡ ਅਤੇ ਹੋਰ ਸੰਘੀ ਸੁਰੱਖਿਆ ਨੈੱਟ ਪ੍ਰੋਗਰਾਮਾਂ ਵਿੱਚ ਕਟੌਤੀ ਵੀ ਸ਼ਾਮਲ ਹੈ। ਰਾਸ਼ਟਰਪਤੀ ਬਰਾਕ ਓਬਾਮਾ ਦੇ ਅਧੀਨ CBP ਦੇ ਮੁਖੀ ਗਿਲ ਕੇਰਲੀਕੋਵਿਸਕੇ ਨੇ ਕਿਹਾ ਕਿ ਇਹ ਪਰਿਵਰਤਨਸ਼ੀਲ ਤੋਂ ਪਰੇ ਹੈ ਤੇ ਇਹ ਉਹਨਾਂ ਨੂੰ ਇੱਕ ਬਿਲਕੁਲ ਨਵੇਂ ਯੁੱਗ ਵਿੱਚ ਲੈ ਜਾਂਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਨਵੇਂ ਕਾਨੂੰਨ ਵਿੱਚ ਸੰਘੀ ਇਮੀਗ੍ਰੇਸ਼ਨ ਹਿਰਾਸਤ ਨੂੰ ਵਧਾਉਣ ਲਈ $45 ਬਿਲੀਅਨ ਰੱਖੇ ਗਏ ਹਨ, ਜੋ ਕਿ ICE ਲਈ ਇੱਕ ਨਾਟਕੀ ਵਾਧਾ ਹੈ, ਜੋ ਟਰੰਪ ਪ੍ਰਸ਼ਾਸਨ ਦੀ ਦੇਸ਼ ਨਿਕਾਲੇ ਦੀ ਰਣਨੀਤੀ ਦੇ ਤਹਿਤ ਗ੍ਰਿਫਤਾਰ ਕਰਨ ਅਤੇ ਰੱਖਣ ਲਈ ਨਿਰਦੇਸ਼ਿਤ ਕੀਤੇ ਜਾ ਰਹੇ ਲੋਕਾਂ ਦੀ ਵੱਧ ਰਹੀ ਗਿਣਤੀ ਲਈ ਜਗ੍ਹਾ ਲੱਭਣ ਲਈ ਸੰਘਰਸ਼ ਕਰ ਰਿਹਾ ਹੈ। ਜੂਨ ਦੇ ਅਖੀਰ ਤੱਕ ICE ਤੋਂ ਵੱਧ ਲੋਕਾਂ ਨੂੰ ਹਿਰਾਸਤ ਵਿੱਚ ਲੈ ਰਿਹਾ ਹੈ, ਜੋ ਕਿ ਇਸ ਦੀ ਲਗਭਗ 42,000 ਬਿਸਤਰਿਆਂ ਦੀ ਫੰਡ ਸਮਰੱਥਾ ਤੋਂ ਕਿਤੇ ਵੱਧ ਸੀ। ਇਹ ਉਦੋਂ ਹੋਇਆ ਜਦੋਂ ਏਜੰਸੀ ਪ੍ਰਤੀ ਦਿਨ ਘੱਟੋ-ਘੱਟ 3000 ਗ੍ਰਿਫਤਾਰੀਆਂ ਦੇ ਕੋਟੇ ਨੂੰ ਪੂਰਾ ਕਰਨ ਦੇ ਦਬਾਅ ਹੇਠ ਲਾਸ ਏਂਜਲਸ ਤੋਂ ਨਿਊਯਾਰਕ ਤੱਕ ਸ਼ਹਿਰਾਂ ਵਿੱਚ ਕਾਰਜ ਸਥਾਨਾਂ, ਅਦਾਲਤਾਂ ਅਤੇ ਪ੍ਰਵਾਸੀ ਇਕੱਠ ਸਥਾਨਾਂ ਦੇ ਆਲੇ-ਦੁਆਲੇ ਛਾਪੇ ਮਾਰ ਰਹੀ ਹੈ। ਜੇਕਰ ICE ਦੀ ਗੱਲ ਕਰੀਏ ਤਾਂ ICE ਦੇਸ਼ ਨਿਕਾਲੇ ਦੇ ਤੰਤਰ ਨਾਲ ਸਭ ਤੋਂ ਵੱਧ ਜੁੜੀ ਅਮਰੀਕੀ ਏਜੰਸੀ ਹੈ। ਉਹਨਾਂ ਨੂੰ $30 ਬਿਲੀਅਨ ਦਾ ਨਿਵੇਸ਼ ਦੇਖਣ ਨੂੰ ਮਿਲੇਗਾ, ਜੋ ਇਸ ਦੇ ਸਾਲਾਨਾ ਬਜਟ ਤੋਂ 3 ਗੁਣਾ ਜ਼ਿਆਦਾ ਹੈ। ਇਸ ਪੈਸੇ ਦੀ ਵਰਤੋਂ ਗ੍ਰਿਫਤਾਰੀ ਅਤੇ ਹਟਾਉਣ ਦੀਆਂ ਕਾਰਵਾਈਆਂ ਦਾ ਵਿਸਥਾਰ ਕਰਨ, ਹੋਰ ਦੇਸ਼ ਨਿਕਾਲੇ ਅਧਿਕਾਰੀਆਂ ਅਤੇ ਸਰਕਾਰੀ ਵਕੀਲਾਂ ਨੂੰ ਨਿਯੁਕਤ ਕਰਨ, ਤਕਨਾਲੋਜੀ ਨੂੰ ਵਧਾਉਣ ਅਤੇ ਨਜ਼ਰਬੰਦਾਂ ਲਈ ਆਵਾਜਾਈ ਨੂੰ ਮਜ਼ਬੂਤ ਕਰਨ ਲਈ ਕੀਤੀ ਜਾਵੇਗੀ।
ਦੱਸ ਦਈਏ ਕਿ ਇਸ ਬਿੱਲ ਦੇ ਵਿੱਚ ਸਰਹੱਦੀ ਗਸ਼ਤ ਅਤੇ ਕਸਟਮਜ਼ ਅਧਿਕਾਰੀਆਂ ਦੀ ਭਰਤੀ ਦੇ ਲਈ 6.1 ਬਿਲੀਅਨ ਡਾਲਰ ਹੋਰ ਰੱਖੇ ਗਏ ਨੇ, ਜਿਸ ਦਾ ਉਦੇਸ਼ ਸਰਹੱਦੀ ਲਾਗੂ ਕਰਨ ਦੇ ਵਿੱਚ ਹਾਲ ਦੇ ਵਿੱਚ ਹੋਏ ਲਾਭਾਂ ਨੂੰ ਪੂਰਾ ਕਰਨਾ ਹੈ ਤੇ ਵਾਈਟ ਹਾਊਸ ਦਾ ਕਹਿਣਾ ਹੈ ਕਿ ਫੰਡਿੰਗ ਦੋਵਾਂ ਏਜੰਸੀਆਂ ਦੇ ਵਿੱਚ 8000 ਵਾਧੂ ਭਾਰਤੀਆਂ ਦਾ ਸਮਰਥਨ ਕਰ ਸਕਦੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।